ਮਾਰ ਮਾਰ ਕੇ ਲੈ ਕੇ ਗਏ ਆ ਤੁਹਾਨੂੰ ਡਾਂਗ ਵੀ ਵਿਖਾ ਦਿੰਨੀ ਆ ਜਿੱਥੇ ਇਹਨਾਂ ਨੇ ਕੁੱਟਿਆ ਸੀਗਾ ਸੋਨੀਆ ਮਾਨ ਉਹ ਕੁੜੀ ਐ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਗਈ ਰਾਜਸਥਾਨ ਦੀ ਹਲਕੇ ਦੇ ਵਿੱਚ ਆ ਡਾਂਗ ਪਈ ਜੇ ਆ ਡਾਂਗ ਪਈ ਜੇ ਇੱਥੇ ਕੁੱਟਿਆ ਆ ਬਿੱਲੇ ਦਾ ਘਰ ਹੈ ਘਰ ਆ ਕੇ ਖਿੱਚ ਕੇ ਲੈ ਕੇ ਗਏ ਐ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਪਹਿਲਾਂ ਸੋਚ ਸਮਝ ਕੇ ਫੈਕਟ ਜਾਨੋ ਫਿਰ ਸਾਥ ਦੋ ਇਹਨਾਂ ਦਾ ਝੂਠੇ ਲੋਕਾਂ ਦਾ ਵਾਈਗੂ ਜੀ ਕਾ ਖਾਲਸਾ ਵਾਈਗੂ ਜੀ ਕੀ ਫਤਿਹ ਵੇਖੋ ਜੀ ਆ ਜਿਹੜੀ ਭਿੰਡੀਆਂ ਸੈਦਾਂ ਦੇ ਵਿੱਚ ਜੋ ਘੜਨਾ ਵਾਪਰੀ ਹੈ ਕੰਟੀਨਿਊਸਲੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਕਾਂਗਰਸ ਪਾਰਟੀ ਪੰਡ ਰਹੀ ਐ ਇਸ ਗੱਲ ਨੂੰ ਲੈ ਕੇ ਕਿ ਜਿਹੜੇ ਬੰਦੇ ਐ ਉਹਨਾਂ ਦੇ ਘਰ ਪਏ ਐ ਤੁਹਾਨੂੰ ਮੈਂ ਅੱਜ ਸਚਾਈ ਵਿਖਾਨੀ ਐ ਇੱਥੇ ਕਿ ਕਿਸ ਤਰੀਕੇ ਦੀ ਜਿਹੜੀ ਗੁੰਡਾਗਰਦੀ ਐ ਕਾਂਗਰਸ ਦੀ ਸਰਕਾਰ ਜਾਂ ਸਾਫ ਦੀ ਤੇ ਉਹਨਾਂ ਦੇ ਭਤੀਜੇ ਦੀ ਇੱਥੇ ਗੁੰਡਾਗਰਦੀ ਐ ਇੱਥੋਂ ਦੇ ਲੋਕੀ ਵੀ ਤੁਹਾਨੂੰ ਦੱਸਣਗੇ ਤੇ ਇਹ ਮੈਂ ਤੁਹਾਨੂੰ ਸਚਾਈ ਵਿਖਾਨੀ ਐ ਇਹ ਜਿਹੜਾ ਕੱਚਾ ਪਿਆ ਤੁਸੀਂ ਦੇਖ ਰਹੇ ਹੋ ਆ ਇੱਥੇ ਖੂਨ ਦੇ ਨਿਸ਼ਾਨ ਦੇਖ ਰਹੇ ਹੋ ਇਹ ਹੈਗਾ ਆ ਬਿੱਲੇ ਦਾ ਘਰ ਬਿੱਲੇ ਦਾ ਘਰ ਉਹ ਸਾਹਮਣੇ ਕੱਚਾ ਪਿਆ ਇਹ ਉਹਦਾ ਰਾਹ ਹੈ ਕੱਚੇ ਪੇ ਦਾ ਹੁਣ ਆ ਇੱਥੇ ਆ ਉਹਨਾਂ ਦੇ ਗਵਾਂਢੀ ਨੇ ਇਹ ਗਵਾਂਢੀ ਨੇ ਨਾਲ ਇਹ ਸਾਹਮਣੇ ਘਰ ਹੈ ਉਹ ਸਰਪੰਚ ਦਾ ਜਿਹੜਾ ਕੀ ਸਰਕਾਰੀਆ ਸਾਭ ਦਾ ਸਰਪੰਚ ਹੈ ਕਾਂਗਰਸ ਦਾ ਸਰਪੰਚ ਹੈ ਇਹ ਉਹਦਾ ਘਰ ਹੈ ਤੁਹਾਨੂੰ ਇੱਕ ਨਾਲ ਇਸ ਵੀਡੀਓ ਦੇ ਨਾਲ ਇੱਕ ਫੁਟੇਜ ਦਿਖਾਉਂਗੀ ਉਹ ਪੱਕਾ ਪਏ ਦੇ ਨਾਲ ਤੁਸੀਂ ਬੰਦੇ ਨਿਕਲਦੇ ਹੋਏ ਵੇਖੋਗੇ ਜਿਹੜੇ ਕਿ ਉਹਨਾਂ ਦੀ ਸੀਸੀਟੀਵੀ ਕੈਮਰੇ ਤੋਂ ਰਿਕਾਰਡ ਹੋਇਆ ਉਹਨਾਂ ਦੇ ਘਰੋਂ ਨਿਕਲਦੇ ਪਏ ਆ ਬੰਦੇ ਜਿਨ੍ਹਾਂ ਨੇ ਇਹਨਾਂ ਨੇ ਪੂਰਾ ਸਾਜ਼ਿਸ਼ ਕੀਤੀ ਸੀਗੀ ਬਿੱਲੇ ਨੂੰ ਘੇਰਨ ਦੀ ਤੇ ਫਿਰ ਲੱਖੇ ਨੂੰ ਸੱਦ ਕੇ ਬਿੱਲਾ ਆਪਣੇ ਘਰ ਸਿਗਾ ਇਹ ਬਿੱਲੇ ਦੇ ਫਾਦਰ ਨੇ ਇਹ ਉਹਨਾਂ ਦੇ ਗਵੰਡੀ ਨੇ ਇੱਥੋਂ ਇਹਨਾਂ ਨੇ ਬਿੱਲੇ ਨੂੰ ਇੱਥੋਂ ਕਸੀਟਿਆ ਆ ਇੱਥੋਂ ਕਸੀਟ ਦੇ ਕਸੀਟ ਦੇ ਲੈ ਕੇ ਗਏ ਆ ਇੱਥੇ ਆ ਜਿੱਥੇ ਖੂਨ ਰੁੜਿਆ ਸੀਗਾ ਇੱਥੇ ਲਖਵਿੰਦਰ ਦੇ ਭਰਾ ਨੂੰ ਕੁੱਟਿਆ ਇਹਨਾਂ ਨੇ ਉਹ ਵੀਡੀਓ ਵੀ ਆਪਾਂ ਨਾਲ ਤੁਹਾਨੂੰ ਲਾਵਾਂਗੇ ਇਸ ਪੇ ਦੀ ਜਿੱਥੇ ਲਖਵਿੰਦਰ ਦੇ ਬ੍ਰਦਰ ਨੂੰ ਇਹਨਾਂ ਨੇ ਕੁੱਟਿਆ ਆ ਇੱਥੇ ਇਸ ਘਰ ਦੇ ਵਿੱਚ ਆ ਕੇ ਜਿੱਥੇ ਸਾਡੇ ਲਖਵਿੰਦਰ ਲੱਖਾ ਬਿੱਲਾ ਲਖਵਿੰਦਰ ਲਖੇ ਲਖੇ ਦਾ ਬ੍ਰਦਰ ਨਾਲ ਜਿਹੜਾ ਫੌਜੀ ਸੀਗਾ ਨਾਲ ਗੋਪੀ ਨਾਲ ਇੱਕ ਜਣਾ ਦੋ ਜਣੇ ਹੋਰ ਸੀਗੇ ਉਹ ਸੇ ਬੰਦੇ ਸੀਗੇ ਜਿਹੜੇ ਕਿ ਇਸ ਮੂਵਮੈਂਟ ਦੇ ਉੱਤੇ ਪ੍ਰੈਜ਼ੈਂਟ ਸੀਗੇ ਉਸ ਟਾਈਮ ਦੇ ਉੱਤੇ ਜਦੋਂ ਇਹ ਲੜਾਈ ਹੋਈ ਹੈ ਔਰ ਉੱਥੋਂ ਸਾਰੇ ਬੰਦੇ ਨਿਕਲੇ ਆ ਜਿਹੜੇ 200 ਦੇ ਕਰੀਬ ਜਿਹੜੇ ਕਿ ਇਹਨਾਂ ਨੇ ਸਾਜ਼ਿਸ਼ ਕੀਤੀ ਹੈ ਇਹਨਾਂ ਨੂੰ ਵੱਡਣ ਦੀ ਇਸ ਇਨਵੋਲਵਮੈਂਟ ਦੇ ਵਿੱਚ ਪੁਲਿਸ ਐਸ ਐਚ ਓ ਤੇ ਨਾਲ ਉਹਦੇ ਮੁਲਾਜ਼ਮ ਇਹ ਸਾਰੇ ਇਨਵੋਲਵਸ ਸੀਗੇ ਇਹਨਾਂ ਨੇ ਪੈਸੇ ਖਾਦੇ ਆ ਇਸ ਕਰਕੇ ਅੱਜ ਦੀ ਤਰੀਕ ਦੇ ਵਿੱਚ ਐਸਐਚਓ ਸਸਪੈਂਡ ਹੈ ਇੱਥੋਂ ਕਿਸੇ ਡਿਓ ਲੈ ਕੇ ਗਏ ਇੱਥੇ ਤੁਸੀਂ ਅੱਛਾ ਤੁਹਾਨੂੰ ਸਬੂਤ ਦੇ ਤੌਰ ਦੇ ਉੱਤੇ ਮੈਂ ਚੱਪਲ ਵੀ ਵਿਖਾ ਦੇਣੀ ਆ ਇੱਥੇ ਚੱਪਲ ਵੀ ਪਈ ਹੋਣੀ ਆ ਹਜੇ ਤੱਕ ਡਿੱਗੀ ਹੋਈ ਜਿਹੜੀ ਕਿ ਮੈਂ ਦੇਖੀ ਆ ਆ ਦੇਖਿਓ ਤੁਹਾਨੂੰ ਮੈਂ ਆ ਚੱਪਲ ਵੀ ਦਿਖਾ ਦੇਣੀ ਆ ਇੱਥੇ ਚੱਪਲ ਪਈ ਸੀਗੀ ਚੱਪਲ ਇੱਥੇ ਪਈ ਓਏ ਆ ਦੇਖੋ ਆ ਚੱਪਲ ਆ ਚੱਪਲ ਪਈ ਜੇ ਇੱਥੇ ਠੀਕ ਹੈ ਇੱਕ ਤੋਂ ਕ ਸੀਟ ਕ ਸੀਟ ਕੇ ਲੈ ਕੇ ਗਏ ਆ ਆ ਚੱਪਲ ਪਈ ਜੇ ਦੂਜੀ ਆ ਦੂਜੀ ਜਿਹੜੀ ਹਜੇ ਤੱਕ ਇੱਥੇ ਪਈ ਐ ਠੀਕ ਹੈ ਜੀ ਔਰ ਇੱਥੋਂ ਕ ਸੀਟ ਕ ਸੀਟ ਕੇ ਉਹ ਥੱਲੇ ਲੈ ਕੇ ਗਏ ਆਂਬ ਦੇ ਬੂਹੇ ਆਂਬ ਦੇ ਪੇੜ ਦੇ ਥੱਲੇ ਉੱਥੇ ਹੀ ਲੈ ਕੇ ਜਾ ਕੇ ਇਹਨਾਂ ਨੇ ਗੋਲੀਆਂ ਮਾਰੀਆਂ ਨੇ ਇਹਨਾਂ ਨੇ ਦਾਗਰ ਮਾਰੇ ਨੇ ਇੱਥੋਂ ਮਾਰ ਮਾਰ ਕੇ ਲੈ ਕੇ ਗਏ ਆ ਤੁਹਾਨੂੰ ਡਾਂਗ ਵੀ ਵਿਖਾ ਦੇਣੀ ਆ ਜਿਵੇਂ ਇਹਨਾਂ ਨੇ ਕੁੱਟਿਆ ਸੀਗਾ ਦਦਾਦੀ ਦਦਾਦੀ ਇਹਨਾਂ ਦੇ ਜਿਹੜੇ ਸਬੂਤ ਐ ਇੱਕ ਇੱਕ ਚੀਜ਼ ਹੋਊਗੀ ਮੈਂ ਆ ਕਾਂਗਰਸੀਆਂ ਦਾ ਝੂਠ ਝੂਠ ਰਾਜਾ ਵੜਿੰਗ ਸਾਹਿਬ ਤੁਸੀਂ ਸੋਨੀਆ ਮਾਨ ਬਾਰੇ ਗੱਲ ਕਰ ਰਹੇ ਸੀਗੇ ਨਾ ਸੋਨੀਆ ਮਾਨ ਉਹ ਕੁੜੀ ਐ ਜਿਹਦੇ ਬਾਪ ਨੇ ਵੀ ਨਾ ਇੱਥੇ ਕੁਰਬਾਨੀ ਦਿੱਤੀ ਕਿ ਰਾਜਸਥਾਨੀ ਹਲਕੇ ਦੇ ਵਿੱਚ ਲੋਕਾਂ ਦੇ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾ ਵਾਸਤੇ ਤੁਸੀਂ ਪਹਿਲਾਂ ਫੈਕਟ ਜਾਨੋ ਫਿਰ ਤੁਸੀਂ ਗੱਲ ਕਰੋ ਆ ਡਾਂਗ ਪਈ ਜੇ ਆ ਡਾਂਗ ਪਈ ਜੇ ਇੱਥੇ ਕੁੱਟਿਆ ਆ ਬਿੱਲੇ ਦਾ ਘਰ ਐ ਘਰ ਆ ਕੇ ਕਿੱਚ ਕੇ ਲੈ ਕੇ ਗਏ ਐ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹਨਾਂ ਦੇ ਘਰ ਪਏ ਆ ਤੁਸੀਂ ਕਿਹੜੀ ਬੀਬੀ ਦੀ ਗੱਲ ਕਰ ਰਹੇ ਹੋ ਬਈ ਝੂਠੀਆਂ ਗੱਲਾਂ ਆਪਾਂ ਨੂੰ ਨਹੀਂ ਸੱਜਦੀਆਂ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਪਹਿਲੋ ਸੋਚ ਸਮਝ ਕੇ ਫੈਕਟ ਜਾਨੋ ਫਿਰ ਸਾ ਦੋ ਇਹਨਾਂ ਦਾ ਝੂਠੇ ਲੋਕਾਂ ਦਾ ਇਹਨਾਂ ਨੇ ਗੋਲੀਆਂ ਮਾਰੀਆਂ ਦਾਤਰ ਮਾਰੇ ਜਿਹੜੇ ਕਿ ਉੱਥੇ ਸੀਰੀਅਸ ਹੈ ਸਾਡੀ ਮੌਜੂਦਾ ਸਰਕਾਰ ਹੈ ਅਸੀਂ ਆਪਣੀ ਮੌਜੂਦਾ ਸਰਕਾਰ ਦੇ ਵਿੱਚ ਵੀ ਇਹੋ ਜੀ ਖਤਰਨਾਕ ਗੁੰਡਾਗਰਦੀ ਨਹੀਂ ਕਰਦੇ ਇਸ ਕਰਕੇ ਨਾ ਤੁਸੀਂ ਵੀ ਲੀਡਰ ਹੋ ਸੱਚ ਦਾ ਸਾਥ ਦਿਆ ਕਰੋ ਝੂਠ ਦਾ ਸਾਥ ਤੁਹਾਨੂੰ ਦੇਣ ਦੀ ਲੋੜ ਨਹੀਂ ਹੈਗੀ ਆ ਇੱਥੇ ਲੋਕੀ ਖੜੇ ਨੇ ਇਹ ਬਿੱਲੇ ਦੇ ਫਾਦਰ ਖੜੇ ਨੇ ਇਹ ਬਿੱਲੇ ਦੇ ਇੱਥੇ ਗਵਾਂਢੀ ਨੇ ਸੱਚ ਦੱਸੋ ਵੀ ਕੀ ਹੋਇਆ ਮੈਡਮ ਜੀ ਸੱਚ ਹੈ ਵੀ ਇੱਥੋਂ ਆਇਆ ਛੇਰ ਦਾ ਪੈਰ ਇੱਥੋਂ ਬਿੱਲਾ ਜਾ ਰਿਹਾ ਸੀ ਪਿੰਡ ਨੂੰ ਇਤੋਂ ਉਹਨੋਂ ਕਿਹੜੀ ਇਸ ਦੇ ਉਹ ਆਂਬ ਦੇ ਪੇੜ ਥੱਲੇ ਖੜਿਆ ਵਾ ਉੱਥੇ ਮਗਰ ਲਖਵਿੰਦਰ ਸਿੰਘ ਗਿਆ ਵਾ ਉਹਨੂੰ ਵੀ ਗੋਲੀਆਂ ਮਾਰ ਕੇ ਬਲਵਿੰਦਰ ਬਿੱਲੇ ਨੂੰ ਵੀ ਗੋਲੀਆਂ ਮਾਰ ਕੇ ਉਹਦੇ ਲਖਵਿੰਦਰ ਦੇ ਭਰਾ ਸਰਿੰਦਰ ਨੂੰ ਇੱਥੇ ਵੱਢਿਆ ਵਾ ਆ ਵੇਖੋ ਜੀ ਇੱਥੇ ਵੱਢਿਆ ਜੀ ਬਿਲਕੁਲ ਉਹ ਸਾਡਾ ਕੰਦ ਨਾ ਕੰਦਿਆ ਅਸੀਂ ਕੋਠੇ ਇੱਕੋ ਜਣ ਇੱਕ ਲਾਗੇ ਲੱਗ ਗਿਆ ਮੈਡਮ ਇਹਨਾਂ ਨੇ ਬਹੁਤ ਹੀ ਬਿੱਲੇ ਨੂੰ ਨਾ ਤਿੰਨ ਤਿੰਨ ਫਾਇਰ ਮਾਰੇ ਆ ਨਜਾਇਜ਼ ਹਥਿਆਰ ਚੋਣ ਜਾਬਤਾ ਦੇ ਵਿੱਚ ਵੀ ਇਹਦੂ ਵੱਡੀ ਗੁੰਡਾਗਰਦੀ ਕੀ ਹੋਊਗੀ ਐਸਐਚਓ ਦਾ ਰੋਲ ਦੱਸੋ ਕੀ ਆ ਉੱਥੇ ਕਿੱਥੇ ਉਹਨੇ ਮੈਡਮ ਜੀ ਮੈਂ ਪਹਿਲਾਂ ਵੀ ਤਿੰਨ ਦੋ ਤਿੰਨ ਝਗੜੇ ਕਰਾਏ ਸਾਡੇ ਰਿਸ਼ਤੇਦਾਰਾਂ ਦੇ ਇਹਨਾਂ ਤੋਂ ਪੈਸੇ ਲੈ ਲੈਂਦਾ ਪੰਜ ਚਾਰ ਚਾਰ ਲੱਖ ਤੇ ਉਹ ਕਰਦਾ ਉਹਨਾਂ ਦੀ ਮਦਦ ਜੇ ਉਹਨਾਂ ਦੇ ਨਾਲ ਹੋਰ ਗਨਮੈਨ ਸੀ ਮੈਨੂੰ ਵੀ ਉਹਨਾਂ ਨੇ ਭੈਣ ਦੇ ਆ ਗਾਲਾਂ ਕੱਢੀਆਂ ਚਪੇੜਾਂ ਮਾਰੀਆਂ ਬਿੱਲੇ ਨੂੰ ਚੁੱਕਣ ਦੇ ਬਾਵਜੂਦ ਵੀ ਤੂੰ ਚੁੱਕ ਨਾ ਸੋਚੋ ਤੁਸੀਂ ਇਹ ਕੀ ਕਰਾਂਗੇ ਆਪਾਂ ਇਹ ਪੁਲਿਸ ਦਾ ਸਾਥ ਹੈ ਇੰਨਾ ਕਿ ਘਟਿਆ ਇਨਸਾਨ ਅਜੇ ਤੱਕ ਦੇਖਿਆ ਹੀ ਕਿਸੇ ਨੇ ਨਹੀਂ ਨੀ ਤੁਸੀਂ ਇਹ ਪੁਲਿਸ ਦਾ ਸਾਥ ਐਕਸਪੈਕਟ ਕਰ ਰਹੇ ਹੋ ਕਿ ਪੁਲਿਸ ਇਸ ਤਰੀਕੇ ਦੇ ਨਾਲ ਸਰਕਾਰ ਦਾ ਸਾਥ ਏਰੀਆ ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈ ਗੁੰਡਾਗਰਦੀ ਕਰ ਰਹੀ ਹੈ ਜਦੋਂ ਕਿ ਉਹਦੇ ਸਾਹਮਣੇ ਗੋਲੀਆਂ ਵੱਜੀਆਂ ਨਜਾਇਜ਼ ਹਥਿਆਰਾਂ ਦੇ ਨਾਲ ਚੋਣ ਜਾਬਤਾ ਦੇ ਵਿਚਕਾਰ ਠੀਕ ਹੈ ਔਰ ਇਹਦੀ ਸ਼ੈ ਕੀ ਦੀ ਸੀਗੀ ਸਰਕਾਰਿਆ ਸਾਭ ਤੁਹਾਡੀ ਜਿਹੜੀ ਇੱਕ ਦਿਨ ਪਹਿਲਾਂ ਤੁਸੀਂ ਧਮਕੀ ਦਿੱਤੀ ਸੀਗੀ ਮੈਨੂੰ ਔਰ ਧਮਕੀ ਦਿੱਤੀ ਸੀਗੀ ਲਖੇ ਦੀ ਮਾਂ ਨੂੰ ਜਦੋਂ ਲਖੇ ਦੀ ਮਾਂ ਨੇ 200 ਬੰਦੇ ਦੇ ਸਾਹਮਣੇ ਇਹ ਗੱਲ ਕਹੀ ਸੀਗੀ ਤਾਨੂੰ ਜੇ ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਤੁਸੀਂ 6 ਮਹੀਨੇ ਰਹਿਗੇ ਐ ਤੇ ਉਹਨਾਂ ਨੇ ਤੁਹਾਨੂੰ ਅੱਗੇ ਗੱਲ ਕਹੀ ਸੀਗੀ ਅਸੀਂ ਕਬੂਤਰ ਨਹੀਂ ਜਿਹੜਾ ਆਪਾਂ ਇੱਥੇ ਉੱਡ ਜਾਗੇ ਅਸੀਂ ਰਹਿਣਾ ਪਿੰਡ 'ਚ ਐ ਤੁਸੀਂ ਕਹੇ ਸੇਰ ਤੱਕ ਕਬੂਤਰ ਉੱਡ ਜਾਣਗੇ ਤੇ ਤੁਸੀਂ ਉਹ ਡੋਨ ਦੀ ਕੋਸ਼ਿਸ਼ ਕੀਤੀ ਐ ਤੁਹਾਡੇ ਵਰਗੇ ਪੋਲਿਟਿਸ਼ੀਅਨ ਜੇ ਹੋਣ ਨਾ ਤੇ ਫਿਰ ਸੋਸਾਇਟੀ ਦੇ ਵਿੱਚ ਚੰਗਾ ਕੰਮ ਨਹੀਂ ਹੋ ਸਕਦਾ ਜਿਸ ਤਰੀਕੇ ਦੇ ਨਾਲ ਤੁਸੀਂ ਮਾਵਾਂ ਦੇ ਪੁੱਤਾਂ ਨੂੰ ਮਰਵਾਉਂਦੇ ਜੋ ਦਾਤਰ ਮਰਵਾਵਾ ਮਰਵਾ ਕੇ ਨਜਾਇਜ਼ ਹਥਿਆਰ ਮੰਗਵਾਵ ਮੰਗਵਾ ਕੇ ਤੁਹਾਡੇ ਵਰਗੇ ਇੱਥੇ ਲੀਡਰ ਨਹੀਂ ਹੋਣੇ ਚਾਹੀਦੇ ਤੁਹਾਡੀ ਗੱਲ ਦਾ ਜਵਾਬ ਨਾ ਮੈਂ ਦਊਂਗੀ ਠੀਕ ਐ ਅੱਗੇ ਵੀ ਮੇਰੇ ਪਿਓ ਨੇ ਰਾਸਾਂ ਸੀ ਹਲਕੇ ਦੀ ਸੇਵਾ ਕੀਤੀ ਐ ਮੈਂ ਕਰੂੰਗੀ ਤੂੰ ਹੀ ਮੈਨੂੰ ਕਹਿੰਦੇ ਨਾ ਨਵੀਂ ਨਵੀਂ ਹਲਕਾ ਇੰਚਾਰਜ ਬਣੀ ਐ ਇਹਨੂੰ ਬੜਾ ਸ਼ੌਕ ਐ ਇੱਕ ਗੱਲ ਦੱਸਦਾ ਸਰਦਾਰ ਬਲਦੇਵ ਸਿੰਘ ਮਾਨ ਦੀ ਬੇਟੀਆਂ ਮੈਂ ਜਿਨੇ ਇੱਥੋਂ ਇੰਡੀਪੈਂਡੈਂਟ ਇਲੈਕਸ਼ਨ ਲੈ ਰਹੀ ਸੀ ਕਿ 1980 ਤੇ 1985 ਖਾਨਦਾਨੀ ਬੰਦੇ ਆ ਠੀਕ ਐ 11 12000 ਵੋਟ ਇੰਡੀਪੈਂਡੈਂਟ ਲੈ ਜਾਂਦੇ ਸੀਗੇ ਤੂੰ ਹੀ ਕੌਣ ਹੋ ਲਾਲ ਮਰੂਤੀ ਲੈ ਕੇ ਘੁੰਮਦੇ ਸੀਗੇ ਅੱਜ ਤੇ ਤੁਹਾਡੇ ਕੋ ਆਪਣੀਆਂ ਜਾਇਦਾਦਾਂ ਦਾ ਵੇਰਵਾ ਨਹੀਂ ਦਿੱਤਾ ਜਾਣਾ ਕਿੱਥੋਂ ਆਈਆਂ ਸਾਰੀਆਂ ਦੀਆਂ ਸਾਰੀਆਂ ਤੁਹਾਡਾ ਭਤੀਜਾ ਪਿੰਡਾਂ ਦੀ ਮਿੱਟੀ ਆ ਵੇਚ ਕੇ ਖਾ ਗਿਆ ਤੁਸੀਂ ਆਪਣੀ ਖਾਨਦਾਨੀ ਦੱਸੋ ਪਹਿਲੀ ਗੱਲ ਤੁਹਾਡਾ ਹਲਕਾ ਹੈਗਾ ਰੈਸੰਸੀ ਹਲਕਾ ਅਟਾਰੀ ਹਲਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ ਗੱਲਾਂ ਤੁਸੀਂ ਇੱਥੋਂ ਦੀਆਂ ਕਰਦੇ ਜੋ ਪਹਿਲੀ ਗੱਲ ਆਪਣੇ ਮੰंजे ਥੱਲੇ ਸੋਟਾ ਫੇਰੋ ਫਿਰ ਤੁਸੀਂ ਮੇਰੀ ਗੱਲ ਕਰਿਓ ਮੇਰੇ ਪਰਿਵਾਰ ਬਾਰੇ ਜਾਣਨ ਦੀ ਲੋੜ ਨਹੀਂ ਗਈ ਮੇਰੇ ਪਰਿਵਾਰ ਬਾਰੇ ਪੂਰਾ ਹਲਕਾ ਜਾਣਦਾ ਆ ਮੇਰੇ ਪਰਿਵਾਰ ਬਾਰੇ ਮੇਰੇ ਮਾਸਟਰ ਬਾਰੇ ਜਨਤ ਚਬੇਕ ਸਿੰਘ ਸਾਰਾ ਹਲਕਾ ਜਾਣਦਾ ਤੁਹਾਡੇ ਬਾਰੇ ਕੌਣ ਜਾਣਦਾ ਵੀ ਕੀ ਇਤਿਹਾਸ ਆ ਤੁਹਾਡਾ ਪੋਲੀਟੀਕਲ ਤੁਸੀਂ ਮੈਨੂੰ ਗੱਲਾਂ ਕਰਦੇ ਜੋ ਝੂਠੇ ਕਰਪਟ ਸਭ ਤੋਂ ਵਹਿਯਾਤ ਲੀਡਰ ਹੋ ਤੁਸੀਂ ਤੁਹਾਨੂੰ ਮੈਂ ਸਿੱਧੀ ਇਹ ਗੱਲ ਦੱਸਦਾ